ਗਿਆ ਸੀ Pankaj Bawa ਨੂੰ। ਚੀਫ਼ ਸੈਕਟਰੀ ਅਨੁਰਾਗ ਵਰਮਾ ਨੇ ਸਸਪੈਂਡ ਕਰਨ ਦੇ ਹੁਕਮ ਜਾਰੀ ਕੀਤੇ ਨੇ ਔਰ ਗੜਬੜੀ ਦੀਆਂ ਸ਼ਿਕਾਇਤਾਂ ਤੇ ਐਕਸ਼ਨ ਲਿਆ ਗਿਆ ਹੈ। ਟਾਊਨ ਐਂਡ ਕੰਟਰੀ ਪਲਾਨਿੰਗ ਮਹਿਕਮੇ ਦੇ ਵਿੱਚ ਗੜਬੜੀ ਦੀਆਂ ਸ਼ਿਕਾਇਤਾਂ ਮਿਲੀਆਂ ਸਨ। ਟਾਊਨ ਐਂਡ ਕੰਟਰੀ ਪਲਾਨਿੰਗ ਦਫ਼ਤਰ ਜਿਹੜਾ ਸ਼ਹਿਰਾਂ ਦੇ ਵਿੱਚ ਕਿਸ ਤਰੀਕੇ ਦੀ ਡਿਵੈਲਪਮੈਂਟ ਹੋਣੀ ਹੈ, ਕਿੱਥੇ-ਕਿੱਥੇ ਕਲੋਨੀਆਂ ਬਣਾਈਆਂ ਜਾਣੀਆਂ ਨੇ, ਕਿੱਥੇ-ਕਿੱਥੇ ਰਿਹਾਇਸ਼ੀ ਸੈਕਟਰ ਜਿਹੜਾ ਹੈਗਾ ਉਹ ਬਣਾਇਆ ਜਾਣਾ ਹੈ, ਕਿੱਥੇ-ਕਿੱਥੇ ਕਮਰਸ਼ੀਅਲ ਸੈਕਟਰ ਬਣਾਇਆ ਜਾਣਾ ਹੈ, ਇਸ ਤਰੀਕੇ ਦੀ ਐਕਟੀਵਿਟੀ ਜਿਹੜੀ ਹੁੰਦੀ ਹੈ, ਪਲੈਨਿੰਗ ਦੇ ਨਾਲ ਜੁੜਾ ਹੋਇਆ ਮਸਲਾ ਜਿਹੜਾ ਹੁੰਦਾ ਹੈ, ਸ਼ਹਿਰਾਂ ਦੀ ਪਲੈਨਿੰਗ, ਕਸਬਿਆਂ ਦੀ ਪਲੈਨਿੰਗ ਔਰ ਉਸ ਨੂੰ ਵੱਡੇ ਪੱਧਰ ਤੇ ਆਬਜ਼ਰਵ ਕਰਨ ਵਾਲਾ ਕੰਮ ਜਿਹੜਾ ਹੈਗਾ ਉਹ ਚੀਫ਼ ਟਾਊਨ ਪਲਾਨਰ ਦਾ ਹੁੰਦਾ ਹੈ। ਪੰਜਾਬ ਦੇ ਚੀਫ਼ ਟਾਊਨ ਪਲਾਨਰ Pankaj Bawa ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੇਰੇ ਸਹਿਯੋਗੀ ਪੰਕਜ ਕਪਾਹੀ ਜ਼ਿਆਦਾ ਜਾਣਕਾਰੀ ਦੇਣਗੇ ਇਸ ਪੂਰੇ ਮਾਮਲੇ ਨੂੰ ਲੈ ਕੇ। ਪੰਕਜ, ਚੀਫ਼ ਟਾਊਨ ਪਲਾਨਰ ਦੀ ਗ੍ਰਿਫਤਾਰੀ ਕੀ ਕੁਝ ਜਾਣਕਾਰੀ ਮਿਲ ਪਾ ਰਹੀ? ਪੰਕਜ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ। ਚੀਫ਼ ਟਾਊਨ ਪਲਾਨਰ Pankaj Bawa ਦੀ ਗ੍ਰਿਫਤਾਰੀ ਹੋਈ ਹੈ। ਪੰਜਾਬ ਦੇ ਚੀਫ਼ ਟਾਊਨ ਪਲਾਨਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬੀਤੇ ਦਿਨੀ ਸਸਪੈਂਡ ਕੀਤਾ ਗਿਆ ਸੀ ਚੀਫ਼ ਸੈਕਟਰੀ ਦੇ ਹੁਕਮਾਂ ਤੋਂ ਬਾਅਦ, ਅਨੁਰਾਗ ਵਰਮਾ ਦੇ ਹੁਕਮਾਂ ਤੋਂ ਬਾਅਦ ਸਸਪੈਂਡ ਕਰਨ ਦੇ ਹੁਕਮ ਜਿਹੜੇ ਜਾਰੀ ਹੋਏ ਸੀ ਉਸ ਤੇ ਕਾਰਵਾਈ ਕੀਤੀ ਗਈ ਸੀ, ਸਸਪੈਂਡ ਕੀਤਾ ਗਿਆ ਸੀ ਔਰ ਅੱਜ ਗ੍ਰਿਫਤਾਰੀ ਹੋਈ ਹੈ। ਤੇ ਸਭ ਦੇ ਵਿਚਾਲੇ ਪੂਰੀ ਡਿਟੇਲ ਹਜੇ ਆਏਗੀ, ਅਪਡੇਟ ਅਸੀਂ ਇੱਕ ਇੱਕ ਖਬਰ ਦਾ ਤੁਹਾਨੂੰ ਦੇਵਾਂਗੇ। ਫਿਲਹਾਲ ਦੀ ਵੱਡੀ ਖਬਰ ਇਹ ਹੈ ਕਿ ਚੀਫ਼ ਟਾਊਨ ਪਲਾਨਰ Pankaj Bawa ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਬੀਤੇ ਦਿਨੀ ਸਸਪੈਂਸ਼ਨ ਆਰਡਰ ਜਿਹੜੇ ਸੀਗੇ ਉਹ ਜਾਰੀ ਕੀਤੇ ਗਏ ਸੀ ਚੀਫ਼ ਸੈਕਟਰੀ ਅਨੁਰਾਗ ਵਰਮਾ ਦੇ ਵੱਲੋਂ, ਤੇ ਸਸਪੈਂਸ਼ਨ ਆਰਡਰ ਜਾਰੀ ਹੋਣ ਤੋਂ ਬਾਅਦ ਅੱਜ ਗ੍ਰਿਫਤਾਰੀ ਹੋਈ ਹੈ। ਪੰਕਜ ਦੀ ਗ੍ਰਿਫਤਾਰੀ ਹੋਈ, Pankaj Bawa ਦੀ ਗ੍ਰਿਫਤਾਰੀ ਹੋਈ ਹੈ। ਚੀਫ਼ ਟਾਊਨ ਪਲਾਨਰ ਪੰਜਾਬ ਦੇ Pankaj Bawa ਗ੍ਰਿਫਤਾਰ ਕੀਤੇ ਗਏ ਨੇ। ਬੀਤੇ ਦਿਨੀ ਅਨੁਰਾਗ ਵਰਮਾ ਚੀਫ਼ ਸੈਕਟਰੀ ਨੇ ਪੰਜਾਬ ਦੇ, ਉਹਨਾਂ ਨੇ ਸਸਪੈਂਸ਼ਨ ਦੇ ਹੁਕਮ ਜਾਰੀ ਕੀਤੇ ਸਨ। ਪੰਕਜ ਕਪਾਹੀ ਮੇਰੇ ਸਹਿਯੋਗੀ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਜਾਣਕਾਰੀ ਮਿਲ ਪਾ ਰਹੀ ਹੈ ਚੀਫ਼ ਟਾਊਨ ਪਲਾਨਰ ਦੀ ਗ੍ਰਿਫਤਾਰੀ ਦੀ, ਕੀ ਕੁਝ ਪਤਾ ਲੱਗ ਪਾਇਆ?
ਦੇਖੋ, ਪੰਜਾਬ ਦੇ ਵਿੱਚ ਜਿਹੜੀਆਂ ਇਲੀਗਲ ਕਲੋਨੀਆਂ ਨੇ ਉਹ ਲਗਾਤਾਰ ਕਿਤੇ ਨਾ ਕਿਤੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਜਿਹੜੀਆਂ ਨੇ ਉਹ ਬਣਦੀਆਂ ਨੇ। ਔਰ ਤੁਹਾਨੂੰ ਯਾਦ ਹੋਏਗਾ ਕਿ 2011 ਦੇ ਵਿੱਚ 179 ਏਕੜ ਜ਼ਮੀਨ ਦਾ ਜਿਹੜਾ ਪ੍ਰੋਜੈਕਟ ਹੈ ਉਹ ਜਰਨੈਲ ਸਿੰਘ ਬਾਜਵਾ, ਜਿਹੜਾ ਇੱਕ ਵੱਡਾ ਪ੍ਰਾਪਰਟੀ ਡੀਲਰ ਹੈ, ਉਸਨੇ ਸੰਨੀ ਇਨਕਲੇਵ ਦਾ ਜਿਹੜਾ ਵਾ ਉਹ ਪਾਸ ਕਰਵਾਇਆ ਸੀ। ਔਰ ਇਸ ਪ੍ਰੋਜੈਕਟ ਦੇ ਵਿੱਚ ਜਿਹੜੀ ਸ਼ਾਮਲਾਟ ਜ਼ਮੀਨਾਂ ਨੇ ਜਾਂ ਪ੍ਰਾਈਵੇਟ ਵਿਅਕਤੀਆਂ ਦੇ ਨਾਲ ਮਿਲੀ ਭਗਤ ਕਰਕੇ ਉਸ ਵੇਲੇ ਜਿਹੜਾ ਵਾ ਇੱਕ ਨਕਲੀ ਦਸਤਾਵੇਜ਼ ਤਿਆਰ ਕਰਕੇ Pankaj Bawa ਤੋਂ ਅਪਰੂਵ ਜਿਹੜਾ ਵਾ ਉਹ ਕਰਵਾਇਆ ਸੀਗਾ। ਔਰ ਜਾਣਕਾਰੀ ਇਹ ਮਿਲੀ ਹੈ ਕਿ ਇਸ ਦੇ ਵਿੱਚ ਤਕਰੀਬਨ ਤਕਰੀਬਨ ਇਸ ਦੀ ਉਸ ਵੇਲੇ ਬਾਜ਼ਾਰੀ ਕੀਮਤ 70 ਕਰੋੜ ਰੁਪਏ ਸੀਗੀ, ਜੋ ਇਲੀਗਲ ਤਰੀਕੇ ਦੇ ਨਾਲ ਪਾਸ ਜਿਹੜਾ ਵਾ ਉਹ Pankaj Bawa ਦੇ ਹੁਕਮਾਂ ਦੇ ਨਾਲ ਕੀਤਾ ਗਿਆ ਸੀਗਾ। ਔਰ ਹੁਣ ਕੱਲ ਅਸੀਂ ਦੇਖਿਆ ਸੀਗਾ ਕਿ Pankaj Bawa, ਜਿਸ ਦੀ ਪ੍ਰਮੋਸ਼ਨ ਵੀ ਕੀਤੀ ਗਈ ਸੀਗੀ ਔਰ ਟਾਊਨ ਪਲਾਨਰ ਦੇ ਤੌਰ ਤੇ ਨਿਯੁਕਤ ਸੀ, ਲੇਕਿਨ ਉਸ ਨੂੰ ਪੰਜਾਬ ਚੀਫ ਸੈਕਟਰੀ ਦੇ ਵੱਲੋਂ ਸਸਪੈਂਡ ਕਰ ਦਿੱਤਾ ਗਿਆ। ਤਾਂ ਵਿਜੀਲੈਂਸ ਦੇ ਕੋਲ ਇਹ ਪੂਰਾ ਮਸਲਾ ਪਹੁੰਚਿਆ ਸੀਗਾ, ਕਿਉਂਕਿ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀਗਾ ਕਿ ਜਿੰਨਾ ਲੋਕਾਂ ਨੇ ਇਲੀਗਲ ਕਲੋਨੀਆਂ ਕੱਟੀਆਂ ਨੇ ਉਹਨਾਂ ਦੇ ਉੱਤੇ ਵੀ ਐਕਸ਼ਨ ਹੋਏਗਾ ਔਰ ਜਿੰਨੇ ਅਫਸਰ ਇਸ ਦੇ ਵਿੱਚ ਮਿਲੀ ਭਗਤ ਰਹੇ ਨੇ, ਜਿਨ੍ਹਾਂ ਨੇ ਪੈਸੇ ਲਏ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਏਗੀ। ਔਰ ਜਾਣਕਾਰੀ ਇਹ ਮਿਲੀ ਹੈ ਕਿ ਇਸ 179 ਕਰੋੜ 179 ਏਕੜ ਦੀ ਜ਼ਮੀਨ ਦਾ ਪ੍ਰੋਜੈਕਟ ਪਾਸ ਕਰਨ ਦੇ ਵਿੱਚ ਇੱਕ ਵੱਡਾ ਰੋਲ ਜਿਹੜਾ ਵਾ Pankaj Bawa ਦਾ ਰਿਹਾ ਸੀਗਾ। ਉਸ ਨੂੰ ਹੁਣ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ। ਮੁਕੱਦਮਾ ਜਿਹੜਾ ਵਾ Pankaj Bawa ਦੇ ਉੱਤੇ ਦਰਜ ਕੀਤਾ ਗਿਆ ਵਾ।
ਬਿਲਕੁਲ, ਇਲੀਗਲ ਕਲੋਨੀਆਂ ਦਾ ਮਸਲਾ ਔਰ ਇਲੀਗਲ ਕਲੋਨੀਆਂ ਦੇ ਮਸਲੇ ਦੇ ਵਿੱਚ ਇੱਕ ਕਾਰਵਾਈ। ਬਹੁਤ ਸ਼ੁਕਰੀਆ ਪੰਕਜ ਇਸ ਤਮਾਮ ਜਾਣਕਾਰੀ ਦੇ ਲਈ। Pankaj Bawa ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਚੀਫ ਟਾਊਨ ਪਲਾਨਰ ਦੀ ਇਹ ਗ੍ਰਿਫਤਾਰੀ ਹੋਈ ਔਰ ਇਲੀਗਲ ਕਲੋਨੀਆਂ ਨੂੰ ਲੈ ਕੇ ਕਿਸ ਤਰੀਕੇ ਮਿਲੀ ਭੁਗਤ ਦਾ ਇੱਕ ਖੁਲਾਸਾ ਹੋਇਆ ਸੀਗਾ, ਸਵਾਲ ਖੜੇ ਹੋਏ ਸੀ ਔਰ ਉਸ ਤੋਂ ਬਾਅਦ ਕਾਰਵਾਈ ਕੀਤੀ ਗਈ ਹੈ। ਸਸਪੈਂਸ਼ਨ ਆਰਡਰ ਪਹਿਲਾਂ ਪਾਸ ਕੀਤੇ ਗਏ ਔਰ ਹੁਣ ਚੀਫ ਟਾਊਨ ਪਲਾਨਰ Pankaj Bawa ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬੀਤੇ ਦਿਨੀ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਆਰਡਰ ਦਿੱਤੇ ਸੀਗੇ ਸਸਪੈਂਸ਼ਨ ਦੇ ਔਰ ਉਸ ਤੋਂ ਬਾਅਦ ਗ੍ਰਿਫਤਾਰੀ ਹੋਈ ਹੈ Pankaj Bawa ਦੀ।